ਪੂਰਾ ਪੰਜਾਬ ਹੀ ਇਸ ਟਾਈਮ ਹੜ੍ਹਾਂ ਦੀ ਮਾਰ ਝੇਲਦਾ ਪਿਆ ਤੇ ਲੇਕਿਨ ਲੋਕਾਂ ਨੂੰ ਜਿਹੜੀ ਹੈ ਰਾਹਤ ਦੇਣ ਵਾਸਤੇ ਵੀ ਕਈ ਸਮਾਜਿਕ ਸੰਸਥਾਵਾਂ ਹੋਣ ਚਾਹੇ ਡੇਰੇ ਹੋਣ, ਉਹ ਅੱਗੇ ਜਿਹੜੇ ਆਉਂਦੇ ਹੋਏ ਵੀ ਦਿਖਾਈ ਦੇ ਰਿਹਾ। ਤੁਸੀਂ ਇਸ ਟਾਈਮ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਵੀ ਜਿਹੜੇ ਡੇਰਿਆਂ ਵੱਲੋਂ ਵੀ ਜਿਹੜੀ ਆਪਣੀ ਸੇਵਾ ਭੇਜੀ ਜਾ ਰਹੀ ਹੈ। ਖਾਸ ਤੌਰ ਤੇ ਡੇਰਾ ਬਾਬਾ ਮੁਰਾਦ ਸ਼ਾਹ ਜੀ ਨਕੋਦਰ ਵੱਲੋਂ ਜਿਹੜੀ ਇਹ ਸੇਵਾ ਜਿਹੜੀ ਭੇਜੀ ਜਾ ਰਹੀ ਹੈ, ਜਿਹੜੇ ਹੜ੍ਹ ਪੀੜਤ ਜਿਹੜੇ ਲੋਕ ਹੈਗੇ ਆ ਉਹਨਾਂ ਦੀ ਸਹਾਇਤਾ ਵਾਸਤੇ ਮਦਦ ਭੇਜੀ ਜਾ ਰਹੀ ਹੈ। ਤੇ ਇਹਦੇ ਵਿੱਚ ਕੀ ਕੀ ਸਮਾਨ ਹੈ ਜਿਹੜੇ ਲੋਕਾਂ ਤੱਕ ਪਹੁੰਚਾਇਆ ਜਾਏਗਾ, ਕਿਉਂਕਿ ਇਸ ਟਾਈਮ ਜਿਹੜੇ ਹਾਲਾਤ ਹੈ ਉਹ ਕਾਫੀ Firozpur ਦੇ ਨਾਜ਼ੁਕ ਬਣੇ ਹੋਏ ਨੇ ਤੇ Firozpur ਵਿੱਚ ਇਹ ਡੇਰੇ ਵੱਲੋਂ ਸੇਵਾ ਜਿਹੜੀ ਭੇਜੀ ਗਈ ਹੈ। ਤੇ ਅਸੀਂ ਗੱਲਬਾਤ ਕਰਦੇ ਹਾਂ ਵੀ ਆਖਿਰ ਇਹਦੇ ਵਿੱਚ ਕੀ ਸਮਾਨ ਹੈ ਤੇ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਜਿਹੜੀ ਇਹਦੀ ਵੰਡ ਹੋਵੇਗੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਅੱਜ ਜਿਹੜਾ ਨੇ ਬਾਬਾ ਮੁਰਾਦ ਸ਼ਾਹ ਜੀ ਵੱਲੋਂ ਜਿਹੜੇ ਭੇਜਿਆ ਗਿਆ, ਇਹ ਸਰ ਕੀ ਸਮਾਨ ਹੈਗਾ ਤੇ ਕਿਸ ਤਰ੍ਹਾਂ ਮਤਲਬ ਸੇਵਾ ਕੀਤੀ ਗਈ?
ਇਹ ਦੋ ਟਰੱਕ ਚਾਰੇ ਦੇ ਹੈਗੇ ਜੀ ਤੇ 1000 ਤਰਪਾਲ ਹੈਗੀ ਆ, 1000 ਪਾਣੀ ਦੇ ਬਕਸੇ ਹੈਗੇ ਆ ਜੀ। ਹਾਲ ਦੀ ਘੜੀ ਇਹ ਸੇਵਾ ਬਾਬਾ ਜੀ ਵੱਲੋਂ ਆਈ ਹੋਈ ਹੈ।
ਸਰ, ਇਹ ਜਿਹੜੀ ਸੇਵਾ ਜਿਹੜੀ ਆਈ ਹੈ ਵੀ ਕਿੰਨੀ ਕੁ ਜ਼ਰੂਰਤ ਸੀਗੀ Firozpur ਵਿੱਚ ਜਿਹੜੀ ਇਹਦੀ ਮਤਲਬ ਸਮਝੀ ਜਾ ਸਕਦੀ ਹੈ ਤਾਂ ਕਿ ਲੋਕਾਂ ਨੂੰ ਥੋੜ੍ਹੀ ਕੋਈ ਰਾਹਤ ਮਿਲ ਸਕੇ?
ਬਹੁਤ ਜ਼ਰੂਰੀ ਸੀ ਇਹ ਜੋ ਸੇਵਾ ਬਾਬਾ ਜੀ ਉਹਨਾਂ ਭੇਜੀ ਆ, ਕਿਉਂਕਿ ਪਿੰਡਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਦੱਸ ਆਪਾਂ ਨੂੰ ਸਾਰਿਆਂ ਨੂੰ ਪਤਾ ਆ। ਤੇ ਪਾਣੀ ਲਾਈਟਸ ਬੰਦ ਨੇ ਪਿੰਡਾਂ ਦੇ ਵਿੱਚ, ਪਾਣੀ ਦੀ ਬਹੁਤ ਜ਼ਿਆਦਾ ਖਪਤ ਹੈਗੀ ਆ। ਡੇਲੀ ਯੂਸ ਵਾਸਤੇ ਪਸ਼ੂ ਹੈਗੇ ਲੋਕਾਂ ਦੇ ਜਿਹੜੇ ਪਾਣੀ ਦੇ ਵਿੱਚ ਨੇ, ਕੁਛ ਬਾਹਰ ਨੇ, ਉਹਨਾਂ ਵਾਸਤੇ ਜਿਹੜਾ ਚਾਰਾ ਭੇਜਿਆ ਇਹ ਬਹੁਤ ਕੰਮ ਦਾ ਕੰਮ ਕਰੇਗਾ।
ਸਰ, ਹੋਰ ਵੀ ਮਤਲਬ ਕੋਈ ਸਮਾਨ ਹੈ ਜੇ ਤਰਪਾਲਾਂ ਵਗੈਰਾ, ਜਾਂ ਕੋਈ ਬਾਰਿਸ਼ ਦਾ ਮੌਸਮ ਹੈ, ਇਹਦੇ ਵਿੱਚ ਵੀ ਕਈ ਸਮਾਨ ਦੀ ਲੋੜ ਪੈਂਦੀ ਹੈ, ਇਹ ਵੀ ਜਿਹੜੀ ਸਹਾਇਤਾ ਜਿਹੜੀ ਦਿੱਤੀ ਜਾਂਦੀ?
ਤੇ ਬਾਬਾ ਜੀ ਵੱਲੋਂ ਉੱਥੋਂ ਦੇ ਪ੍ਰਬੰਧਕ ਜਿਹੜੇ ਆਪਣੇ ਜੱਜ ਸਾਹਿਬ ਹੈਗੇ, ਉਹਨਾਂ ਨਾਲ ਅਸੀਂ ਟਾਈ ਅਪ ਹੈਗੇ ਆ। ਉਹਨਾਂ ਵੱਲੋਂ ਇਹ ਭਰੋਸਾ ਦਿੱਤਾ ਗਿਆ ਹੈ ਕਿ ਟਰੱਸਟ ਵੱਲੋਂ ਜਿੰਨੀ ਵੀ ਹੈਲਪ ਕੀਤੀ ਜਾਏਗੀ, ਜਿੰਨੀ ਵੀ ਤੁਸੀਂ ਡਿਮਾਂਡ ਕਰੋਗੇ ਐਡਮਿਨਿਸਟ੍ਰੇਸ਼ਨ, ਉਹ ਹੈਲਪ ਕੀਤੀ ਜਾਏਗੀ।
ਅੱਜ ਕਿੰਨੇ ਸਰ ਟਰੱਕ ਜਿਹੜੇ ਆ ਤੁਹਾਡੇ ਤੱਕ ਪਹੁੰਚ ਕਰਨੀ ਹੈ, ਖਾਸ ਤੌਰ ਤੇ Firozpur ਵਾਸਤੇ ਜੇ ਗੱਲ?
ਅੱਜ ਡੇਰਾ ਸਾਹਿਬ ਡੇਰਾ ਵੱਲੋਂ ਦੋ ਟਰੱਕ ਆ ਰਹੇ ਜੀ ਚਾਰੇ ਦੇ, ਬਾਕੀ ਪਾਣੀ ਆ ਚੁੱਕਿਆ, ਤਰਪਾਲਾਂ ਆ ਚੁੱਕੀਆਂ ਨੇ ਜੀ।
ਹਾਂ, ਡੇਰਾ। ਸਰ, ਦਿਖਾਓਗੇ ਸਾਨੂੰ ਮਾੜੇ ਸਮਾਨ ਜਿਹੜਾ ਵੀ ਇਹਨਾਂ ਨੇ ਜਿਹੜਾ ਹੈ? ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਹ ਟਰੱਕ ਜਿਹੜੀ ਹੈ ਸੇਵਾ ਵਾਸਤੇ ਜਿਹੜਾ ਭੇਜਿਆ ਗਿਆ, ਉਹਦੇ ਵਿੱਚ ਸਮਾਨ ਜਿਹੜਾ ਉਹ ਰਾਹਤ ਸਮੱਗਰੀ ਜਿਹੜੇ ਬਾੜ੍ਹ ਪੀੜਤ ਜਿਹੜੇ ਲੋਕ ਹੈਗੇ ਆ ਉਹਨਾਂ ਵਾਸਤੇ ਜਿਹੜੀ ਆ ਭੇਜੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਜਿਹੜੇ ਟਰੱਕ ਆ, ਇਹਦੇ ਵਿੱਚ ਚਾਰਾ ਵੀ ਜਿਹੜਾ ਆਇਆ ਗਿਆ, ਤਰਪਾਲਾਂ ਵੀ ਜਿਹੜੀਆਂ ਭੇਜੀਆਂ ਗਈਆਂ, ਪਾਣੀ ਪੀਣ ਵਾਸਤੇ ਸਾਫ਼ ਜਿਹੜਾ ਉਹ ਵੀ ਭੇਜਿਆ ਗਿਆ। ਇਹ ਜਿਹੜਾ ਸਮਾਨ ਹੈਗਾ ਇਹ ਰਾਹਤ ਪੀੜਤਾਂ ਦੇ ਬਹੁਤ ਕੰਮ ਆਉਣ ਵਾਲਾ ਜਿਹੜਾ ਸਮਾਨ ਹੈ, ਕਿਉਂਕਿ ਇਸ ਟਾਈਮ ਬੜੀ ਜ਼ਰੂਰਤ ਸਮਝੀ ਜਾ ਰਹੀ ਹੈ। ਹਾਲਾਤ ਜਿਹੜੇ ਆ Firozpur ਵਿੱਚ ਪਾਣੀ ਦੇ ਉਹ ਕਾਫੀ ਨਾਜ਼ੁਕ ਬਣੇ ਹੋਏ ਨੇ। ਕਈ ਪਿੰਡਾਂ ਦੇ ਵਿੱਚ ਨੇ ਵੀ ਕਹਿ ਸਕਦੇ ਆ ਵੀ ਬਾੜ੍ਹ ਦੀ ਮਾਰ ਜਿਹੜਾ ਪਾਣੀ ਦੀ ਮਾਰ ਜਿਹੜੀ ਆ ਉਹ ਪੈਂਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਬਾੜ੍ਹ ਪੂਰੀ ਤਰ੍ਹਾਂ ਜਿਹੜਾ Firozpur ਨੂੰ ਆਪਣੇ ਗ੍ਰਿਫਤ ਵਿੱਚ ਲਈ ਹੋਈ ਹੈ, ਜਿਸ ਕਰਕੇ ਲੋਕਾਂ ਵਾਸਤੇ ਬੜੀਆਂ ਮੁਸ਼ਕਲਾਂ ਨੇ। ਲੇਕਿਨ ਡੇਰਿਆਂ ਵੱਲੋਂ ਜਿਹੜੀਆਂ ਸੇਵਾ ਕੀਤੀਆਂ ਜਾ ਰਹੀਆਂ ਨੇ ਉਹ ਵੀ ਜਿਹੜੀ ਆ ਬਹੁਤ ਜ਼ਰੂਰਤ ਸੀਗੀ, ਜਿਹਨੂੰ ਅੱਜ Firozpur ਵਿੱਚ ਭੇਜਿਆ ਗਿਆ ਡੇਰਾ ਬਾਬਾ ਮੁਰਾਦ ਸ਼ਾਹ ਜੀ ਨਕੋਦਰ ਜੀ ਵੱਲੋਂ, ਉਹਨਾਂ ਵੱਲੋਂ ਜਿਹੜੀ ਆ ਸੇਵਾ ਭੇਜੀ ਗਈ ਹੈ। ਤੇ ਇੱਥੇ ਡੀਸੀ ਦਫ਼ਤਰ ਦੇ ਵਿੱਚ ਜਿਹੜੇ ਟਰੱਕ ਜਿਹੜੇ ਪਹੁੰਚ ਚੁੱਕੇ ਨੇ ਤੇ ਹੁਣ ਅੱਗੋਂ ਇਹਨਾਂ ਨੂੰ ਵੰਡਣ ਵਾਸਤੇ ਜਿਹੜੇ ਉਸ ਇਲਾਕਿਆਂ ਦੇ ਵਿੱਚ ਭੇਜੇ ਜਾਣਗੇ ਜਿੱਥੇ ਇਹ ਜ਼ਰੂਰਤ ਉਹ ਸਮਝੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਇੱਥੇ ਅਧਿਕਾਰੀ ਆ ਉਹ ਵੀ ਇੱਥੇ ਮੌਜੂਦ ਨੇ ਤੇ ਡੇਰੇ ਦੇ ਜਿਹੜੇ ਲੋਕ ਹੈਗੇ ਆ ਇੱਥੇ Firozpur ਦੇ ਉਹ ਵੀ ਜਿਹੜੇ ਇੱਥੇ ਮੌਜੂਦ ਨੇ, ਇੱਥੇ ਖੜੇ ਹੋਏ ਨੇ ਵੀ ਤਾਂ ਜੋ ਇਹ ਜਿਹੜੀ ਸੇਵਾ ਸਹੀ ਹੱਥਾਂ ਵਿੱਚ ਪਹੁੰਚ ਸਕੇ।
ਨੇ, ਕਿਉਂਕਿ ਇਹ ਜਿਹੜੀ ਬਹੁਤ ਜ਼ਰੂਰੀ ਹੈ ਵੀ ਜਿਹੜੀ ਸੇਵਾ ਜਿਹੜੀ ਭੇਜੀ ਜਾ ਰਹੀ ਹੈ ਉਹ ਸਹੀ ਹੱਥਾਂ ਦੇ ਵਿੱਚ ਜਿਹੜੀ ਆ ਉਹ ਆ ਜਾ ਸਕੇ। ਇੱਥੇ ਜਿਹੜੇ ਡੇਰੇ ਦੇ ਜਿਹੜੇ ਕਹਿ ਸਕਦੇ ਆਗੂ ਨੇ ਜਾਂ ਜਿਹੜੇ ਲੋਕ ਇੱਥੇ ਅੱਗੇ ਲਾਏ ਨੇ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਇਹ ਜਿਹੜੀ ਸੇਵਾ ਭੇਜੀ ਗਈ, ਕਿੱਥੋਂ ਭੇਜੀ ਗਈ ਤੇ ਕਿਸ ਤਰ੍ਹਾਂ ਇਹਦਾ ਮਕਸਦ ਹੈ ਕੀ
ਜੈਕਾਰਾ ਬਾਬਾ ਮੁਰਾਦ ਸ਼ਾਹ। ਇਹ ਆਪਣੇ ਨਕੋਦਰ ਸਰਕਾਰ ਮੁਰਾਦ ਸ਼ਾਹ ਦੇ ਦਰਬਾਰ ਤੋਂ ਭੇਜੀ ਗਈ ਸੀ।
ਤੇ ਮਕਸਦ ਕੀ ਹੈ?
ਮਕਸਦ ਕਿ ਜੋ ਜੇ ਆਪਣੇ ਹੜ੍ਹ ਵਿੱਚ ਪੀੜਤ ਲੋਕ ਜੋ ਫਸੇ ਨੇ, ਉਹਨਾਂ ਵਾਸਤੇ ਇਹਨਾਂ ਨੇ ਆਪਣੇ ਦਰਬਾਰ ਵੱਲੋਂ, ਡੇਰੇ ਵੱਲੋਂ 1000 ਪਾਣੀ ਦੀ ਬੋਤਲਾਂ ਤੇ ਆਪਣੇ ਤਰਪਾਲਾਂ 1000 ਭੇਜੀਆਂ ਨੇ ਤੇ 2 ਟਰੱਕ ਚਾਰੇ ਦੇ ਭੇਜੇ ਨੇ ਤੇ ਬਾਕੀ ਸੰਗਤ ਵਾਸਤੇ, ਸੇਵਾ ਵਾਸਤੇ ਸਾਡੇ ਨੌਜਵਾਨ ਮੁੰਡੇ ਵੀ ਭੇਜੇ ਨੇ ਕਿ ਜੋ ਦਰਬਾਰ 'ਤੇ ਜਾ ਕੇ ਸੇਵਾ ਕਰਨਗੇ। ਤੇ ਬਾਕੀ ਕੁਝ ਉੱਥੇ ਅਧਿਕਾਰੀਆਂ ਨੇ ਦਫ਼ਤਰ, ਡੀਸੀ ਦਫ਼ਤਰ ਇਹ ਪਹੁੰਚ ਕੀਤੀ ਗਈ ਹੈ, ਜੋ ਕਿ ਆਪਣੇ ਐਸਡੀਐਮ ਸਾਹਿਬ ਦੀ ਡਿਊਟੀ ਲੱਗੀ ਹੈ ਕਿ ਇਹ ਸਾਰਾ ਜੋ ਜਿੱਥੇ ਜਿੱਥੇ ਜੋ ਜੋ ਸਮਾਨ ਪਹੁੰਚਾਉਣ ਦੀ ਉਹਨਾਂ ਦੀ ਜ਼ਿੰਮੇਵਾਰੀ।
ਉਹਨਾਂ ਦੀ ਦੇਖ ਰੇਖ 'ਚ ਮਤਲਬ ਉਹਨਾਂ ਲੋਕਾਂ ਤੱਕ ਜਾਵੇ ਜਿੰਨਾ ਜ਼ਰੂਰਤ ਹੈ।
ਹਾਂਜੀ, ਉਹਨਾਂ ਜਿੰਨਾ ਜ਼ਰੂਰਤ ਹੈ ਉਹਨਾਂ ਤੱਕ ਪਹੁੰਚਾਇਆ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਡੇਰੇ ਵੱਲੋਂ ਜਿਹੜੀ ਸੇਵਾ ਕੀਤੀ ਗਈ ਹੈ ਤੇ ਰਾਹਤ ਸਮੱਗਰੀ ਜਿਹੜੀ ਭੇਜੀ ਗਈ ਹੈ, ਉਹ ਆਪਣੇ ਆਪ ਦੇ ਵਿੱਚ ਵੀ ਇੱਕ ਸਮਝ ਸਕਦੇ ਹਾਂ ਵੀ ਰਾਹਤ ਪੀੜਤਾਂ ਵਾਸਤੇ ਬਹੁਤ ਵੱਡੀ ਜਿਹੜੀ ਹੈ ਰਾਹਤ ਹੈ ਉਹ ਸਮਝੀ ਜਾ ਸਕਦੀ ਹੈ, ਕਿਉਂਕਿ ਇਹ ਜਿਹੜੀਆਂ ਸਮਾਨ ਦੀ ਇਸ ਟਾਈਮ ਬਹੁਤ ਜ਼ਰੂਰਤ ਸੀਗੀ, ਜਿਹੜੀ ਲਗਾਤਾਰ ਬਾਬਾ ਮੁਰਾਦ ਸ਼ਾਹ ਜੀ ਜੋ ਨਕੋਦਰ ਡੇਰੇ ਵੱਲੋਂ ਜਿਹੜੀ ਆ ਉਹ ਭੇਜੀ ਜਾ ਰਹੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਇਹ ਵੀ ਜਿਹੜੇ ਬਾਹਰ ਪੀੜਤ ਲੋਕ ਹੈਗੇ ਉਹਨਾਂ ਨੂੰ ਕੋਈ ਮੁਸ਼ਕਲਾਂ ਨਾ ਆਵੇ ਤੇ ਹਰ ਜਿਹੜਾ ਸਮਾਨ ਹੈ ਉਹਨਾਂ ਤੱਕ ਪਹੁੰਚ ਕਰੇ, ਤਾਂ ਜੋ ਉਹ ਲੋਕਾਂ ਦੀ ਵੀ ਜਿਹੜੀ ਆ ਸਹਾਇਤਾ ਜਿਹੜੀ ਹੋ ਸਕੇ ਵੀ ਜਿਹੜੇ ਇਸ ਟਾਈਮ ਪਾਣੀ ਦੇ ਵਿੱਚ ਜਿਹੜੇ ਆ ਫਸੇ ਹੋਏ ਦਿਖਾਈ ਦੇ ਰਿਹਾ ਤੇ ਉਹਨਾਂ ਦੇ ਪਸ਼ੂਆਂ ਵਾਸਤੇ ਹੋਣ, ਚਾਹੇ ਉਹਨਾਂ ਦੇ ਆਪਣੇ ਪੀਣ ਵਾਸਤੇ ਪਾਣੀ ਦੀ ਹੋਵੇ, ਇਹੋ ਜਿਹੀਆਂ ਜਿਹੜੀਆਂ ਜ਼ਰੂਰਤਾਂ ਹੈਗੀਆਂ, ਕਿਉਂਕਿ ਉੱਪਰ ਬਰਸਾਤੀ ਮੌਸਮ ਹੈ ਤੇ ਜਿਹੜੀਆਂ ਤਰਪਾਲਾਂ ਦੀ ਜ਼ਰੂਰਤ ਵੀ ਸਮਝੀ ਜਾਂਦੀ ਸੀ, ਉਹ ਵੀ ਜਿਹੜੀਆਂ ਸਮਾਨ ਜਿਹੜਾ ਇਹਦੇ ਵਿੱਚ ਭੇਜਿਆ ਗਿਆ ਤਾਂ ਜੋ ਲੋਕਾਂ ਨੂੰ ਹਰ ਸੰਭਵ ਜਿਹੜੀ ਆ ਉਹ ਮਦਦ ਜਿਹੜੀ ਆ ਉਹਨਾਂ ਦੀ ਕੀਤੀ ਜਾ ਸਕੇ। ਤੇ ਅੱਗੋਂ ਵੀ ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਜੇ ਹੋਰ ਵੀ ਕਿਸੇ ਵੀ ਸਮਾਨ ਦੀ ਜ਼ਰੂਰਤ ਹੋਏਗੀ, ਉਹ ਵੀ ਇੱਥੇ ਪਹੁੰਚ ਜਿਹੜੀ ਆ ਕਰਵਾਈ ਜਾਏਗੀ, ਤਾਂ ਜੋ ਕਿਸੇ ਵੀ ਤਰ੍ਹਾਂ ਦੇ Firozpur ਦੇ ਜਿਹੜੇ ਬਾਹਰ ਪੀੜਤ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਮੁਸ਼ਕਲ ਜਿਹੜੀ ਆ ਉਹ ਨਾ ਆਵੇ। ਇਸ ਕਰਕੇ ਸਾਰਾ ਸਮਾਨ ਜਿਹੜਾ ਇੱਥੇ ਭੇਜਣ ਦੇ ਜਿਹੜਾ ਉਹ ਵਾਅਦਾ ਵੀ ਕੀਤਾ ਗਿਆ ਤੇ ਭੇਜਦੇ ਹੋਏ ਦਿਖਾਈ ਵੀ ਦਿੱਤੇ ਆ। ਤੇ ਟਰੱਕ ਇਸ ਟਾਈਮ 2 ਟਰੱਕ ਜਿਹੜੇ ਆ ਇੱਥੇ ਜਿਹੜੇ ਪਹੁੰਚ ਵੀ ਕਰ ਚੁੱਕੇ ਨੇ, ਜਿਨ੍ਹਾਂ ਵਿੱਚ ਸਾਰਾ ਸਮਾਨ ਰਾਹਤ ਪੀੜਤਾਂ ਵਾਸਤੇ ਜਿਹੜਾ ਇੱਥੇ ਪਹੁੰਚਾਇਆ ਗਿਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur. ਪੂਰਾ ਪੰਜਾਬ ਹੀ ਇਸ ਟਾਈਮ ਹੜ੍ਹਾਂ ਦੀ ਮਾਰ ਝੇਲਦਾ ਪਿਆ ਤੇ ਲੇਕਿਨ ਲੋਕਾਂ ਨੂੰ ਜਿਹੜੀ ਆ ਰਾਹਤ ਦੇਣ ਵਾਸਤੇ ਵੀ ਕਈ ਸਮਾਜਿਕ ਸੰਸਥਾਵਾਂ ਹੋਣ ਚਾਹੇ ਡੇਰੇ ਹੋਣ, ਉਹ ਅੱਗੇ ਜਿਹੜੇ ਆਉਂਦੇ ਹੋਏ ਵੀ ਦਿਖਾਈ ਦੇ ਰਿਹਾ। ਤੁਸੀਂ ਇਸ ਟਾਈਮ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਵੀ ਜਿਹੜੇ ਡੇਰਿਆਂ ਵੱਲੋਂ ਵੀ ਜਿਹੜੀ ਆਪਣੀ ਸੇਵਾ ਭੇਜੀ ਜਾ ਰਹੀ ਹੈ, ਖਾਸ ਤੌਰ ਤੇ ਡੇਰਾ ਬਾਬਾ ਮੁਰਾਦ ਸ਼ਾਹ ਜੀ ਨਕੋਦਰ ਵੱਲੋਂ ਜਿਹੜੀ ਇਹ ਸੇਵਾ ਜਿਹੜੀ ਭੇਜੀ ਜਾ ਰਹੀ ਹੈ, ਜਿਹੜੇ ਹੜ੍ਹ ਪੀੜਤ ਜਿਹੜੇ ਲੋਕ ਹੈਗੇ ਆ ਉਹਨਾਂ ਦੀ ਸਹਾਇਤਾ ਵਾਸਤੇ ਮਦਦ ਭੇਜੀ ਜਾ ਰਹੀ ਹੈ। ਤੇ ਇਹਦੇ ਵਿੱਚ ਕੀ ਕੀ ਸਮਾਨ ਹੈ ਜਿਹੜੇ ਲੋਕਾਂ ਤੱਕ ਪਹੁੰਚਾਇਆ ਜਾਏਗਾ, ਕਿਉਂਕਿ ਇਸ ਟਾਈਮ ਜਿਹੜੇ ਹਾਲਾਤ ਹੈ ਉਹ ਕਾਫੀ Firozpur ਦੇ ਨਾਜ਼ੁਕ ਬਣੇ ਹੋਏ ਨੇ ਤੇ Firozpur ਵਿੱਚ ਇਹ ਡੇਰੇ ਵੱਲੋਂ ਸੇਵਾ ਜਿਹੜੀ ਭੇਜੀ ਗਈ ਹੈ। ਤੇ ਅਸੀਂ ਗੱਲਬਾਤ ਕਰਦੇ ਹਾਂ ਵੀ ਆਖਿਰ ਇਹਦੇ ਵਿੱਚ ਕੀ ਸਮਾਨ ਹੈ ਤੇ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਜਿਹੜੀ ਇਹਦੀ ਵੰਡ ਹੋਵੇਗੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਹੜਾ ਬਾਬਾ ਮੁਰਾਦ ਸ਼ਾਹ ਜੀ ਵੱਲੋਂ ਜਿਹੜੇ ਭੇਜਿਆ ਗਿਆ, ਇਹ ਸਰ ਕੀ ਸਮਾਨ ਹੈਗਾ ਤੇ ਕਿਸ ਤਰ੍ਹਾਂ ਮਤਲਬ ਸੇਵਾ ਕੀਤੀ ਗਈ?
ਇਹ 2 ਟਰੱਕ ਚਾਰੇ ਦੇ ਹੈਗੇ ਜੀ ਤੇ 1000 ਤਰਪਾਲ ਹੈਗੀ ਆ, 1000 ਪਾਣੀ ਦੇ ਬਕਸੇ ਹੈਗੇ ਆ ਜੀ। ਹਾਲ ਦੀ ਘੜੀ ਇਹ ਸੇਵਾ ਬਾਬਾ ਜੀ ਵੱਲੋਂ ਆਈ ਹੋਈ ਹੈ।
ਸਰ, ਇਹ ਜਿਹੜੀ ਸੇਵਾ ਜਿਹੜੀ ਆਈ ਆ ਵੀ ਕਿੰਨੀ ਕੁ ਜ਼ਰੂਰਤ ਸੀਗੀ Firozpur ਵਿੱਚ ਜਿਹੜੀ ਇਹਦੀ ਮਤਲਬ ਸਮਝੀ ਜਾ ਸਕਦੀ ਹੈ ਤਾਂ ਕਿ ਲੋਕਾਂ ਨੂੰ ਥੋੜ੍ਹੀ ਕੋਈ ਰਾਹਤ ਮਿਲ ਸਕੇ?
ਬਹੁਤ ਜ਼ਰੂਰੀ ਸੀ ਇਹ ਜੋ ਸੇਵਾ ਬਾਬਾ ਜੀ ਉਹਨਾਂ ਭੇਜੀ ਆ, ਕਿਉਂਕਿ ਪਿੰਡਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਆ, ਤੇ ਪਾਣੀ ਲਾਈਟਸ ਬੰਦ ਨੇ ਪਿੰਡਾਂ ਦੇ ਵਿੱਚ, ਪਾਣੀ ਦੀ ਬਹੁਤ ਜ਼ਿਆਦਾ ਖਪਤ ਹੈਗੀ ਆ। ਡੇਲੀ ਯੂਸ ਵਾਸਤੇ ਪਸ਼ੂ ਹੈਗੇ ਲੋਕਾਂ ਦੇ ਜਿਹੜੇ ਪਾਣੀ ਦੇ ਵਿੱਚ ਨੇ, ਕੁਛ ਬਾਹਰ ਨੇ, ਉਹਨਾਂ ਵਾਸਤੇ ਜਿਹੜਾ ਚਾਰਾ ਭੇਜਿਆ ਇਹ ਬਹੁਤ ਕੰਮ ਦਾ ਕੰਮ ਕਰੇਗਾ।
ਸਰ, ਹੋਰ ਵੀ ਮਤਲਬ ਕੋਈ ਸਮਾਨ ਹੈ ਜਾਂ ਤਰਪਾਲਾਂ ਵਗੈਰਾ, ਜਾਂ ਕੋਈ ਬਾਰਿਸ਼ ਦਾ ਮੌਸਮ ਹੈ, ਇਹਦੇ ਵਿੱਚ ਵੀ ਕਈ ਸਮਾਨ ਦੀ ਲੋੜ ਪੈਂਦੀ ਹੈ, ਇਹ ਵੀ ਜਿਹੜੀ ਸਹਾਇਤਾ ਜਿਹੜੀ ਦਿੱਤੀ ਜਾਂਦੀ?
ਤੇ ਬਾਬਾ ਜੀ ਵੱਲੋਂ ਉੱਥੋਂ ਦੇ ਪ੍ਰਬੰਧਕ ਜਿਹੜੇ ਆਪਣੇ ਜੱਜ ਸਾਹਿਬ ਹੈਗੇ, ਉਹਨਾਂ ਨਾਲ ਅਸੀਂ ਟਾਈ ਅਪ ਹੈਗੇ ਆ। ਉਹਨਾਂ ਵੱਲੋਂ ਇਹ ਭਰੋਸਾ ਦਿੱਤਾ ਗਿਆ ਹੈ ਕਿ ਟਰੱਸਟ ਵੱਲੋਂ ਜਿੰਨੀ ਵੀ ਹੈਲਪ ਕੀਤੀ ਜਾਏਗੀ, ਜਿੰਨੀ ਵੀ ਤੁਸੀਂ ਡਿਮਾਂਡ ਕਰੋਗੇ ਐਡਮਿਨਿਸਟ੍ਰੇਸ਼ਨ, ਉਹ ਹੈਲਪ ਕੀਤੀ ਜਾਏਗੀ।
ਅੱਜ ਕਿੰਨੇ ਸਰ ਟਰੱਕ ਜਿਹੜੇ ਆ ਤੁਹਾਡੇ ਤੱਕ ਪਹੁੰਚ ਕਰਨੀ ਹੈ, ਖਾਸ ਤੌਰ ਤੇ Firozpur ਵਾਸਤੇ ਜੇ ਗੱਲ?
ਅੱਜ ਡੇਰਾ ਸਾਹਿਬ ਡੇਰਾ ਵੱਲੋਂ 2 ਟਰੱਕ ਆ ਰਹੇ ਜੀ ਚਾਰੇ ਦੇ, ਬਾਕੀ ਪਾਣੀ ਆ ਚੁੱਕਿਆ, ਤਰਪਾਲਾਂ ਆ ਚੁੱਕੀਆਂ ਨੇ ਜੀ।
ਹਾਂ, ਡੇਰਾ। ਸਰ, ਦਿਖਾਓਗੇ ਸਾਨੂੰ ਮਤਲਬ ਸਮਾਨ ਜਿਹੜਾ ਵੀ ਇਹਨਾਂ ਨੇ ਜਿਹੜਾ ਆਇਆ? ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਹ ਟਰੱਕ ਜਿਹੜੀ ਹੈ ਸੇਵਾ ਵਾਸਤੇ ਜਿਹੜਾ ਭੇਜਿਆ ਗਿਆ, ਉਹ ਉਹਦੇ ਵਿੱਚ ਸਮਾਨ ਜਿਹੜਾ ਉਹ ਰਾਹਤ ਸਮੱਗਰੀ ਜਿਹੜੇ ਬਾੜ੍ਹ ਪੀੜਤ ਜਿਹੜੇ ਲੋਕ ਹੈਗੇ ਆ ਉਹਨਾਂ ਵਾਸਤੇ ਜਿਹੜੀ ਆ ਭੇਜੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਜਿਹੜੇ ਟਰੱਕ ਆ, ਇਹਦੇ ਵਿੱਚ ਚਾਰਾ ਵੀ ਜਿਹੜਾ ਆਇਆ ਗਿਆ, ਤਰਪਾਲਾਂ ਵੀ ਜਿਹੜੀਆਂ ਭੇਜੀਆਂ ਗਈਆਂ, ਪਾਣੀ ਪੀਣ ਵਾਸਤੇ ਸਾਫ਼ ਜਿਹੜਾ ਉਹ ਵੀ ਭੇਜਿਆ ਗਿਆ। ਇਹ ਜਿਹੜਾ ਸਮਾਨ ਹੈਗਾ ਇਹ ਰਾਹਤ ਪੀੜਤਾਂ ਦੇ ਬਹੁਤ ਕੰਮ ਆਉਣ ਵਾਲਾ ਜਿਹੜਾ ਸਮਾਨ ਹੈ, ਕਿਉਂਕਿ ਇਸ ਟਾਈਮ ਬੜੀ ਜ਼ਰੂਰਤ ਸਮਝੀ ਜਾ ਰਹੀ ਹੈ। ਹਾਲਾਤ ਜਿਹੜੇ ਆ Firozpur ਵਿੱਚ ਪਾਣੀ ਦੇ ਉਹ ਕਾਫੀ ਨਾਜ਼ੁਕ ਬਣੇ ਹੋਏ ਨੇ। ਕਈ ਪਿੰਡਾਂ ਦੇ ਵਿੱਚ ਨੇ ਵੀ ਕਹਿ ਸਕਦੇ ਆ ਵੀ ਬਾੜ੍ਹ ਦੀ ਮਾਰ ਜਿਹੜਾ ਪਾਣੀ ਦੀ ਮਾਰ ਜਿਹੜੀ ਆ ਉਹ ਪੈਂਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਬਾੜ੍ਹ ਪੂਰੀ ਤਰ੍ਹਾਂ ਜਿਹੜਾ Firozpur ਨੂੰ ਆਪਣੇ ਗ੍ਰਿਫਤ ਵਿੱਚ ਲਈ ਹੋਈ ਹੈ, ਜਿਸ ਕਰਕੇ ਲੋਕਾਂ ਵਾਸਤੇ ਬੜੀਆਂ ਮੁਸ਼ਕਲਾਂ ਨੇ। ਲੇਕਿਨ ਡੇਰਿਆਂ ਵੱਲੋਂ ਜਿਹੜੀਆਂ ਸੇਵਾ ਕੀਤੀਆਂ ਜਾ ਰਹੀਆਂ ਨੇ ਉਹ ਵੀ ਜਿਹੜੀ ਆ ਬਹੁਤ ਜ਼ਰੂਰਤ ਸੀਗੀ, ਜਿਹਨੂੰ ਅੱਜ Firozpur ਵਿੱਚ ਭੇਜਿਆ ਗਿਆ ਡੇਰਾ ਬਾਬਾ ਮੁਰਾਦ ਸ਼ਾਹ ਜੀ ਨਕੋਦਰ ਜੀ ਵੱਲੋਂ, ਉਹਨਾਂ ਵੱਲੋਂ ਜਿਹੜੀ ਆ ਸੇਵਾ ਭੇਜੀ ਗਈ ਹੈ। ਤੇ ਇੱਥੇ ਡੀਸੀ ਦਫ਼ਤਰ ਦੇ ਵਿੱਚ ਜਿਹੜੇ ਟਰੱਕ ਜਿਹੜੇ ਪਹੁੰਚ ਚੁੱਕੇ ਨੇ ਤੇ ਹੁਣ ਅੱਗੋਂ ਇਹਨਾਂ ਨੂੰ ਵੰਡਣ ਵਾਸਤੇ ਜਿਹੜੇ ਉਸ ਇਲਾਕਿਆਂ ਦੇ ਵਿੱਚ ਭੇਜੇ ਜਾਣਗੇ ਜਿੱਥੇ ਇਹ ਜ਼ਰੂਰਤ ਉਹ ਸਮਝੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਇੱਥੇ ਅਧਿਕਾਰੀ ਆ ਉਹ ਵੀ ਇੱਥੇ ਮੌਜੂਦ ਨੇ ਤੇ ਡੇਰੇ ਦੇ ਜਿਹੜੇ ਲੋਕ ਹੈਗੇ ਆ ਇੱਥੇ Firozpur ਦੇ ਉਹ ਵੀ ਜਿਹੜੇ ਇੱਥੇ ਮੌਜੂਦ ਨੇ, ਇੱਥੇ ਖੜੇ ਹੋਏ ਨੇ ਵੀ ਤਾਂ ਜੋ ਇਹ ਜਿਹੜੀ ਸੇਵਾ ਸਹੀ ਹੱਥਾਂ ਵਿੱਚ ਪਹੁੰਚ ਸਕੇ ਨੇ, ਕਿਉਂਕਿ ਇਹ ਜਿਹੜੀ ਬਹੁਤ ਜ਼ਰੂਰੀ ਹੈ ਵੀ ਜਿਹੜੀ ਸੇਵਾ ਜਿਹੜੀ ਭੇਜੀ ਜਾ ਰਹੀ ਹੈ ਉਹ ਸਹੀ ਹੱਥਾਂ ਦੇ ਵਿੱਚ ਜਿਹੜੀ ਆ ਉਹ ਆ ਜਾ ਸਕੇ। ਇੱਥੇ ਜਿਹੜੇ ਡੇਰੇ ਦੇ ਜਿਹੜੇ ਕਹਿ ਸਕਦੇ ਆਗੂ ਨੇ ਜਾਂ ਜਿਹੜੇ ਲੋਕ ਇੱਥੇ ਅੱਗੇ ਲਾਏ ਨੇ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਇਹ ਜਿਹੜੀ ਸੇਵਾ ਭੇਜੀ ਗਈ ਕਿੱਥੋਂ ਭੇਜੀ ਗਈ ਤੇ ਕਿਸ ਤਰ੍ਹਾਂ ਇਹਦਾ ਮਕਸਦ ਹੈ ਕੀ
ਛੇ ਕਰ ਮੁਰਾਦ ਸ਼ਾਹ, ਇਹ ਆਪਣੇ ਨਕੋਦਰ ਸਰਕਾਰ ਮੁਰਾਦ ਸ਼ਾਹ ਦੇ ਦਰਬਾਰ ਤੋਂ ਭੇਜੀ ਗਈ ਸੀ।
ਤੇ ਮਕਸਦ ਕੀ ਹੈ?
ਮਕਸਦ ਕਿ ਜੋ ਜੇ ਆਪਣੇ ਹੜ੍ਹ ਵਿੱਚ ਪੀੜਤ ਲੋਕ ਜੋ ਫਸੇ ਨੇ, ਉਹਨਾਂ ਵਾਸਤੇ ਇਹਨਾਂ ਨੇ ਆਪਣੇ ਦਰਬਾਰ ਵੱਲੋਂ, ਡੇਰੇ ਵੱਲੋਂ 1000 ਪਾਣੀ ਦੀ ਬੋਤਲਾਂ ਤੇ ਆਪਣੇ ਤਰਪਾਲਾਂ 1000 ਭੇਜੀਆਂ ਨੇ ਤੇ 2 ਟਰੱਕ ਚਾਰੇ ਦੇ ਭੇਜੇ ਨੇ ਤੇ ਬਾਕੀ ਸੰਗਤ ਵਾਸਤੇ ਸੇਵਾ ਵਾਸਤੇ ਸਾਡੇ ਨੌਜਵਾਨ ਮੁੰਡੇ ਵੀ ਭੇਜੇ ਨੇ।
ਕਿ ਜੋ ਦਰਬਾਰ ਤੇ ਜਾ ਕੇ ਸੇਵਾ ਕਰਨਗੇ। ਤੇ ਬਾਕੀ ਕੁਝ ਉੱਥੇ ਅਧਿਕਾਰੀਆਂ ਨੇ ਦਫ਼ਤਰ, ਡੀਸੀ ਦਫ਼ਤਰ ਇਹ ਪਹੁੰਚ ਕੀਤੀ ਗਈ ਹੈ, ਜੋ ਕਿ ਆਪਣੇ ਐਸਡੀਐਮ ਸਾਹਿਬ ਦੀ ਡਿਊਟੀ ਲੱਗੀ ਹੈ ਕਿ ਇਹ ਸਾਰਾ ਜੋ ਜਿੱਥੇ ਜਿੱਥੇ ਜੋ ਜੋ ਸਮਾਨ ਪਹੁੰਚਾਉਣ ਦੀ ਉਹਨਾਂ ਦੀ ਜ਼ਿੰਮੇਵਾਰੀ।
ਉਹਨਾਂ ਦੀ ਦੇਖ ਰੇਖ 'ਚ ਮਤਲਬ ਉਹਨਾਂ ਲੋਕਾਂ ਤੱਕ ਜਾਵੇ ਜਿੰਨਾ ਜ਼ਰੂਰਤ ਹੈ।
ਹਾਂਜੀ, ਉਹਨਾਂ ਜਿੰਨਾ ਜ਼ਰੂਰਤ ਹੈ ਉਹਨਾਂ ਤੱਕ ਪਹੁੰਚਾਇਆ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਡੇਰੇ ਵੱਲੋਂ ਜਿਹੜੀ ਸੇਵਾ ਕੀਤੀ ਗਈ ਹੈ ਤੇ ਰਾਹਤ ਸਮੱਗਰੀ ਜਿਹੜੀ ਭੇਜੀ ਗਈ ਹੈ, ਉਹ ਆਪਣੇ ਆਪ ਦੇ ਵਿੱਚ ਵੀ ਇੱਕ ਸਮਝ ਸਕਦੇ ਹਾਂ ਵੀ ਰਾਹਤ ਪੀੜਤਾਂ ਵਾਸਤੇ ਬਹੁਤ ਵੱਡੀ ਜਿਹੜੀ ਆ ਰਾਹਤ ਹੈ ਉਹ ਸਮਝੀ ਜਾ ਸਕਦੀ ਆ, ਕਿਉਂਕਿ ਇਹ ਜਿਹੜੀਆਂ ਸਮਾਨ ਦੀ ਇਸ ਟਾਈਮ ਬਹੁਤ ਜ਼ਰੂਰਤ ਸੀਗੀ, ਜਿਹੜੀ ਲਗਾਤਾਰ ਬਾਬਾ ਮੁਰਾਦ ਸ਼ਾਹ ਜੀ ਜੋ ਨਕੋਦਰ ਡੇਰੇ ਵੱਲੋਂ ਜਿਹੜੀ ਆ ਉਹ ਭੇਜੀ ਜਾ ਰਹੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਇਹ ਵੀ ਜਿਹੜੇ ਬਾਹਰ ਪੀੜਤ ਲੋਕ ਹੈਗੇ ਉਹਨਾਂ ਨੂੰ ਕੋਈ ਮੁਸ਼ਕਲਾਂ ਨਾ ਆਵੇ ਤੇ ਹਰ ਜਿਹੜਾ ਸਮਾਨ ਹੈ ਉਹਨਾਂ ਤੱਕ ਪਹੁੰਚ ਕਰੇ, ਤਾਂ ਜੋ ਉਹ ਲੋਕਾਂ ਦੀ ਵੀ ਜਿਹੜੀ ਆ ਸਹਾਇਤਾ ਜਿਹੜੀ ਹੋ ਸਕੇ ਵੀ ਜਿਹੜੇ ਇਸ ਟਾਈਮ ਪਾਣੀ ਦੇ ਵਿੱਚ ਜਿਹੜੇ ਆ ਫਸੇ ਹੋਏ ਦਿਖਾਈ ਦੇ ਰਿਹਾ ਤੇ ਉਹਨਾਂ ਦੇ ਪਸ਼ੂਆਂ ਵਾਸਤੇ ਹੋਣ, ਚਾਹੇ ਉਹਨਾਂ ਦੇ ਆਪਣੇ ਪੀਣ ਵਾਸਤੇ ਪਾਣੀ ਦੀ ਹੋਵੇ, ਇਹੋ ਜਿਹੀਆਂ ਜਿਹੜੀਆਂ ਜ਼ਰੂਰਤਾਂ ਹੈਗੀਆਂ, ਕਿਉਂਕਿ ਉੱਪਰ ਬਰਸਾਤੀ ਮੌਸਮ ਹੈ ਤੇ ਜਿਹੜੀਆਂ ਤਰਪਾਲਾਂ ਦੀ ਜ਼ਰੂਰਤ ਵੀ ਸਮਝੀ ਜਾਂਦੀ ਸੀ, ਉਹ ਵੀ ਜਿਹੜੀਆਂ ਸਮਾਨ ਜਿਹੜਾ ਇਹਦੇ ਵਿੱਚ ਭੇਜਿਆ ਗਿਆ ਤਾਂ ਜੋ ਲੋਕਾਂ ਨੂੰ ਹਰ ਸੰਭਵ ਜਿਹੜੀ ਆ ਉਹ ਮਦਦ ਜਿਹੜੀ ਆ ਉਹਨਾਂ ਦੀ ਕੀਤੀ ਜਾ ਸਕੇ। ਤੇ ਅੱਗੋਂ ਵੀ ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਜੇ ਹੋਰ ਵੀ ਕਿਸੇ ਵੀ ਸਮਾਨ ਦੀ ਜ਼ਰੂਰਤ ਹੋਏਗੀ, ਉਹ ਵੀ ਇੱਥੇ ਪਹੁੰਚ ਜਿਹੜੀ ਆ ਕਰਵਾਈ ਜਾਏਗੀ, ਤਾਂ ਜੋ ਕਿਸੇ ਵੀ ਤਰ੍ਹਾਂ ਦੇ Firozpur ਦੇ ਜਿਹੜੇ ਬਾਹਰ ਪੀੜਤ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਮੁਸ਼ਕਲ ਜਿਹੜੀ ਆ ਉਹ ਨਾ ਆਵੇ। ਇਸ ਕਰਕੇ ਸਾਰਾ ਸਮਾਨ ਜਿਹੜਾ ਇੱਥੇ ਭੇਜਣ ਦੇ ਜਿਹੜਾ ਉਹ ਵਾਅਦਾ ਵੀ ਕੀਤਾ ਗਿਆ ਤੇ ਭੇਜਦੇ ਹੋਏ ਦਿਖਾਈ ਵੀ ਦਿੱਤੇ ਆ। ਤੇ ਟਰੱਕ ਇਸ ਟਾਈਮ ਦੋ ਟਰੱਕ ਜਿਹੜੇ ਆ ਇੱਥੇ ਜਿਹੜੇ ਪਹੁੰਚ ਵੀ ਕਰ ਚੁੱਕੇ ਨੇ, ਜਿਨ੍ਹਾਂ ਵਿੱਚ ਸਾਰਾ ਸਮਾਨ ਰਾਹਤ ਪੀੜਤਾਂ ਵਾਸਤੇ ਜਿਹੜਾ ਇੱਥੇ ਪਹੁੰਚਾਇਆ ਗਿਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.